ਜੱਚਾ ਬੱਚਾ ਦੋਨੋਂ।
ਹੁਣ ਬਿਲਕੁਲ ਠੀਕ ਨੇ ਵੈਸੇ ਤਾਂ, ਪਰ ਹਾਲੇ ਆਪਾਂ ਨੂੰ ਮੈਡੀਕਲ ਸੁਪਰਵਿਜ਼ਨ ਦੇ ਵਿੱਚ ਰਹਿਣਾ ਪਊਗਾ, ਕਿਉਂਕਿ ਹਲੇ ਬੱਚਾ ਛੋਟਾ ਹੈ ਅਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ, ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖ ਰੇਖ ਦੇ ਵਿੱਚ ਹੀ ਰਹਿਣਾ ਪੈਣਾ ਅਤੇ ਆਈ ਸੀ ਯੂ ਦੇ ਵਿੱਚ ਹੀ ਮਤਲਬ ਸ਼ਿਫਟ ਨੇ ਹਾਲੇ ਤੱਕ।
ਜੀ ਜੀ। ਕਿੰਨੇ ਕਿੰਨੇ ਦਿਨ ਕਹਿੰਦੇ ਆ ਡਾਕਟਰ ਜੀ? ਡਾਕਟਰ ਕਿੰਨੇ ਦਿਨ ਕਹਿ ਰਹੇ ਆ ਜੀ ਇੱਥੇ ਰਹਿਣ ਵਾਸਤੇ?
ਦੇਖੋ ਜੀ, ਉਹ ਤਾਂ ਕੰਡੀਸ਼ਨ ਦੇ ਉੱਪਰ ਹੈ, ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ। ਇੱਕ ਤੁਹਾਨੂੰ ਪਤਾ ਵੀ ਆਪਣਾ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਵੀ ਆਪਾਂ ਮਿਲੇ ਮਿਲਾਏ ਬਿਨਾਂ ਹਸਪਤਾਲ 'ਚ ਥੋੜ੍ਹੇ ਸੇਫ ਹਾਂ, ਘਰੇ ਜਾ ਕੇ ਫਿਰ ਥੋੜ੍ਹਾ ਜਿਹਾ ਲਾਰਲਾ ਘੋਲ ਹੋ ਜਾਂਦਾ, ਉਹਦੇ ਲਈ ਕਰਨੇ ਵੀ ਆਪਾਂ ਵੱਧ ਤੋਂ ਵੱਧ ਹਾਂਜੀ ਡਿਸਪਲਿਨ 'ਚ ਰੱਖ ਕੇ ਬੱਚਾ ਠੀਕ ਰਹੇ ਸਾਰੀ ਗੱਲ।
ਕਿਉਂਕਿ ਲੋਕ ਉੱਥੇ ਪਹੁੰਚਣਗੇ ਵੀ ਜ਼ਿਆਦਾ ਜੀ
ਉਹ ਵੀ ਛੁੱਟੀ ਦੀ ਗੱਲ ਕੀਤੀ ਜਾਵੇ, ਛੁੱਟੀ ਕਦੋਂ ਤੱਕ ਮਿਲ ਜੂ?
ਬੇਟਾ ਪਲੀਜ਼ ਉੱਚੀ ਥੋੜ੍ਹਾ ਜਿਹਾ।
ਛੁੱਟੀ ਕਦੋਂ ਤੱਕ ਮਿਲ ਜੂਗੀ ਜੀ?
ਛੁੱਟੀ ਹਫ਼ਤਾ ਤਾਂ ਪੱਕਾ ਹੀ ਹੈ, ਹੋ ਸਕਦਾ ਵੀ ਵੱਧ ਘੱਟ ਦਿਨ, ਆਪਾਂ ਕੰਡੀਸ਼ਨ ਦੇ ਉੱਤੇ ਨਿਰਭਰ ਕਰਦਾ ਹੈ ਨਾ ਵੀ। ਵਾਹਿਗੁਰੂ।
ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ, ਬਠਿੰਡਾ ਵੀ ਪਹੁੰਚ ਰਹੇ, ਪਿੰਡਾਂ ਚੋਂ, ਆਸੇ ਪਾਸੇ।
ਬਹੁਤ ਮਤਲਬ ਐਕਚੁਅਲੀ ਨਾ ਇਸ ਗੱਲ ਦੇ ਨਾਲ ਲੋਕਾਂ ਦੇ ਇਮੋਸ਼ਨ ਜੁੜੇ ਹੋਏ ਨੇ। ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ, ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ ਕਦੇ ਗਏ ਹੋਵੋਗੇ, ਜਿਹੜੀ ਹੁਣ ਲੋਕਲ ਪ੍ਰੈਸ ਹੈ ਮਾਨਸਾ ਦੀ, ਉਹ ਤਾਂ ਤਕਰੀਬਨ ਜਾਣਦੇ ਵੀ ਹਰ ਸੰਡੇ ਨੂੰ ਵਿਹੜਾ ਭਰਿਆ ਹੁੰਦਾ ਹੈ ਨਾ।
ਬਿਲਕੁਲ ਜਾਂਦੇ ਨੇ।
ਲੋਕਾਂ ਨੂੰ ਮਤਲਬ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਯਾਰ ਬਹੁਤ ਧੱਕਾ ਕਰਿਆ ਹੈ ਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ, ਬਿਨਾਂ ਦੱਸੇ ਪੁੱਛੇ ਐਵੇਂ ਕਿਸੇ ਦਾ ਕਤਲ ਕਰ ਦੇਣਾ ਜਾ ਕੇ। ਹੁਣ ਤੁਸੀਂ ਕੱਲ੍ਹ ਵੇਖਿਆ ਹੋਊਗਾ ਅੰਮ੍ਰਿਤਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਯਾਰ, ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ, ਜਿਹੜੀ ਉਹਦੀ ਵਾਈਫ ਹੈ, ਅਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ।
ਅੰਮ੍ਰਿਤਪਾਲ।
ਬਈ ਮੈਂ ਫੋਨ 'ਤੇ ਦੇਖਿਆ, ਬਹੁਤ ਮਨ ਖਰਾਬ ਹੋਇਆ ਵੀ ਇਕੱਲਾ ਕਿਸ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਹੈ? ਕੀ ਉਹਦੇ ਕੋਲੇ ਪਿਸਤੌਲ ਹੀ ਸੀ, ਦੋ ਚਾਰ ਕੇਸ ਸੀ ਉੱਤੇ, ਹੋਰ ਛੇ ਮਹੀਨੇ 'ਚ ਜ਼ਮਾਨਤ ਹੋ ਜਾਂਦੀ, ਬੰਦਾ ਮਾਰਨ ਵਾਲੀ ਕੀ ਗੱਲ ਸੀ ਇਹਦੇ 'ਚ? ਸਰੈਂਡਰ ਕਰ ਦਿੰਦਾ ਇਸ ਗੱਲ ਨੂੰ, ਫਿਰ ਉਹ ਆਪ ਕਿਹੜਾ ਬਚ ਗਿਆ ਫਿਰ, ਹੈ ਨਾ? ਇਹ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਨਿੱਘਰਦੀ ਜਾ ਰਹੀ ਹੈ। ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ, ਕੋਈ ਰੌਲਾ ਹੈ, ਉਦੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਹਾਂ, ਵੇਲਾ ਕੁਵੇਲਾ ਦੇਖ ਕੇ ਲੰਘ ਜਾਂਦੇ ਹਾਂ। ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ, ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ, ਇਹਦਾ ਕੀ ਹੱਲ ਹੈ? ਇਹ ਤਾਂ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਕਿਉਂਕਿ ਆਮ ਨਾਗਰਿਕ ਨਾਲੋਂ, ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਹੁਣ ਮੇਰੇ ਨਾਲ ਜਿੰਨੇ ਸੰਬੰਧਿਤ ਸਿੰਗਰ ਨੇ ਵਿਚਾਰੇ, ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ। ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ, ਹਾਲੇ ਗੋਲੀ ਵੱਜੀ ਤਾਂ ਨਹੀਂ, ਹਾਲੇ ਕੋਈ ਫਾਇਰਿੰਗ ਫੂਰਿੰਗ ਤਾਂ ਨਹੀਂ ਹੋਈ ਤੇਰੇ ਤੇ? ਵੀ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜੂ, ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜਾਊਂਗਾ। ਮਤਲਬ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨੇ। ਫਿਰ ਇਹ ਇੱਕ ਨਾ ਇੱਕ ਨੈਕਸਸ ਹੈ। ਮੈਂ ਦੋ ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਤਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ, ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਦੋਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿਹਨੇ ਮਾਰਿਆ, ਸਾਨੂੰ ਕੁਛ ਨਹੀਂ ਸੀ ਪਤਾ। ਪਰੰਤੂ ਜਿਵੇਂ ਜਿਵੇਂ ਪਰਤ ਦਰ ਪਰਤ ਭਕਾਈ ਕਰਦੇ ਫਿਰਦੇ ਪਿੱਛੇ ਪਿੱਛੇ, ਤਾਂ ਇਹ ਲੱਗਦਾ ਵੀ ਸਾਰਾ ਹੀ ਗੋਲਮਾਲ ਹੈ। ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ, ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ। ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਾਂ ਜਿਹੜੇ ਤੁਹਾਡੇ ਹੱਕ 'ਚ ਖੜ੍ਹਨ ਵਾਲੇ ਲੋਕ ਨੇ। ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ, ਸਾਨੂੰ ਨਹੀਂ ਰਾਸ਼ਨ ਚਾਹੀਦਾ, ਅਸੀਂ ਕਮਾ ਕੇ ਖਾ ਲਾਂਗੇ, ਮਾਲਕ ਨੇ ਦੋ ਹੱਥ ਦਿੱਤੇ ਹੈ, ਪਰ ਜਦ ਮਾਹੌਲ ਦਿਓ ਸਾਨੂੰ। ਹੁਣ ਤੁਸੀਂ ਆ ਮੇਲਾ ਰਾਮ ਤੁਹਾਡਾ ਸੜਕ 'ਤੇ ਬੈਠਾ, ਕੁਰਸੀ 'ਤੇ ਬੈਠਾ, ਮਾਰ ਕੇ ਭੱਜ ਗਿਆ, ਇਹ ਕੋਈ ਇਹ ਕੋਈ ਤਰੀਕਾ ਹੈ?
ਕੋਈ ਵੀ ਰੌਲਾ, ਕੋਈ ਵੀ ਮਤਭੇਦ ਹੈ, ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ। ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਣੇ ਪੋਲੀਟੀਸ਼ੀਅਨ ਦੇ ਫਲਾਣਿਆਂ ਨਾਲ ਲਿੰਕ ਨੇ, ਫਲਾਨਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ, ਤਾਂ ਵੀਰੋ ਹਿਰਦਾ ਛਿੰਨਣੇ ਜਾਂਦਾ ਯਾਰ, ਇਹਨਾਂ ਦੇ ਸਿਰ ਤੇ ਤਾਂ ਅਸੀਂ ਤੁਰ ਭੱਜੇ ਫਿਰਦੇ ਹਾਂ। ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ, ਇਹ ਤੁਸੀਂ ਫੈਸਲਾ ਕਰਨਾ, ਹੁਣ ਤੁਹਾਡੇ ਹੱਥ 'ਚ ਫੈਸਲਾ, ਆਪਣੇ ਕੋਲੇ ਪੰਜ ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ।
ਲੱਗਦਾ ਨਹੀਂ ਤੁਹਾਡੇ ਵਰਗੇ ਬੰਦੇ ਨੂੰ ਸਿਆਸਤ ਚ ਆਉਣਾ ਚਾਹੀਦਾ, ਕੁਝ ਨਾ ਕੁਝ ਚੇਂਜ ਹੋ ਜੇ?
ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਦੇ ਵੀ ਮੈਂ ਨਹੀਂ ਜਾਊਂਗਾ, ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ, ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ।
ਹੂੰ।
ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ, ਮੈਂ ਕਿਸੇ ਅਹੁਦੇ
ਇਹ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਗਾ? ਜੇ ਸਿਆਸਤ ਚ ਆਓ ਤਾਂ ਤੁਸੀਂ ਆਪਦੀ ਆਵਾਜ਼ ਆ ਬੁਲੰਦ ਕਰ ਸਕਦੇ ਹੋ, ਇੰਨੇ ਲੋਕਾਂ ਦੀ ਤੁਹਾਨੂੰ ਸਪੋਰਟ ਮਿਲੇਗੀ।
ਬੇਟਾ ਵੈਸੇ ਕਿਹਾ ਜਾਂਦਾ, ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚ ਆਵਾਜ਼ ਚੁੱਕ ਸਕਦਾ, ਪਰੰਤੂ ਤੁਸੀਂ ਇੱਥੇ ਦੇਖੋ ਸੌ ਚੋਂ ਨੜਿਨਵੇਂ ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ।
ਹੂੰ ਹੂੰ ਹੂੰ।
ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ, ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ, ਲੋਕਾਂ ਦੇ ਇਮੋਸ਼ਨ ਨੂੰ, ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ। ਇਸੇ ਕਰਕੇ ਤਾਂ ਦਰ ਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ 'ਚ ਹੈ ਚਾਹੇ ਇੱਥੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਸਾਰੇ ਸਤਿਕਾਰਯੋਗੋ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਪਰੰਤੂ ਨਹੀਂ, ਜਿਸ ਕੰਡੀਸ਼ਨ 'ਚੋਂ ਮੈਂ ਦੋ ਸਾਲ 'ਚ ਲੰਘਿਆ, ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ, ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜ੍ਹਦਾ ਜਦੋਂ ਅੱਖ ਲੱਗਦੀ ਹੈ। ਨਹੀਂ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ, ਤੁਸੀਂ ਮੁਬਾਰਕਾਂ ਦਿਓ, ਬਲੈਸਿੰਗ ਦਿਓ, ਤੁਹਾਡੀ ਇਨਸਾਨੀਅਤ ਹੈ, ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ, ਪਰਮਾਤਮਾ ਤੁਹਾਨੂੰ ਤਰੱਕੀਆਂ, ਲੰਬੀਆਂ ਉਮਰਾਂ, ਰਾਜ ਭਾਗ ਬਖਸ਼ੇ, ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ, ਪਰੰਤੂ ਨਹੀਂ ਸਾਡਾ ਸਾਡਾ ਉਜੜੇ ਹੋਇਆਂ ਦਾ
ਕੀ ਲੱਗਦਾ ਲੜਾਈ ਬਲਕੌਰ ਜੀ ਕਿੱਡੀ ਲੰਮੀ ਹੋਰ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ, ਕੀ ਲੱਗਦਾ ਜਸਟਿਸ ਵਾਸਤੇ?
ਬਿਲਕੁਲ ਲੜੂੰਗਾ ਜੀ। ਹੁਣ ਮੈਨੂੰ ਦੇਖੋ, ਜੇ ਮੈਨੂੰ ਰਾਹਤ ਦਿੱਤੀ ਹੈ, ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ, ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ, ਅਕਾਲ ਪੁਰਖ ਨੇ ਦਿੱਤੀ ਹੈ ਨਾ, ਉਹਨਾਂ ਨੇ ਮੇਰੇ ਥੋੜ੍ਹਾ ਜਿਹਾ ਵਜਨ ਘਟਾਇਆ ਸਿਰ ਤੋਂ, ਤੇ ਹੁਣ ਮੈਂ ਬੇਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ, ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ, ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾੜਾ ਹਾਲ ਕਰਤਾ, ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਖੜਿਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ। ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ, ਮੇਰਾ ਕਿਸੇ ਕਾਂਗਰਸੀ ਨਾਲ ਨਹੀਂ, ਮੇਰਾ ਕਿਸੇ ਆਮ ਵਿਰੋਧ ਕੋਈ ਨਹੀਂ, ਮੇਰਾ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਹੈ। ਅਸੀਂ ਵਪਾਰ ਕਰਦੇ ਹਾਂ, ਦੁਕਾਨ ਕਰਦੇ ਹਾਂ, ਸਾਨੂੰ ਗਿਆਰਾਂ ਵਜੇ ਤੱਕ ਹੱਕ ਹੈ ਯਾਰ, ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਪਦਾ ਬਹਿ ਬਹਿ ਸਕਦੇ ਗੇਟ ਤੇ, ਕਿਉਂ ਨਹੀਂ ਬੈਠਣ ਦਿੰਦੇ ਤੁਸੀਂ? ਇੱਕ ਦੋ ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਤਿ ਸ੍ਰੀ ਅਕਾਲ ਭਾਲਦਾ, ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਯਾਰ, ਕਿੱਥੇ ਹੈ ਕਾਨੂੰਨ ਸਾਡਾ? ਤਿੰਨ ਸੌ ਦੋ ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ ਦੋ ਸਾਲ ਹੋ ਗਏ, ਕੇਸ ਸਟਾਰਟ ਨਹੀਂ ਹੋਇਆ। ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ, ਜਦੋਂ ਵੀ ਤੁਸੀਂ ਮੈਨੂੰ ਮਿਲਣਾ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓਗੇ, ਮੈਂ ਨੰਗੇ ਪੈਰੀਂ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ, ਮੈਨੂੰ ਸੁਨੇਹੇ ਦੇਣ ਦੀ ਲੋੜ ਨਹੀਂ ਹੈ। ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ? ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ, ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ, ਕਰਾਈ ਤੁਹਾਡੇ ਪੁਲਿਸ ਨੇ ਹੈ।
ਤੁਹਾਡੀ ਕਸਟਡੀ ਦੇ ਵਿੱਚ ਹੈ, ਤੁਸੀਂ ਲੱਭਦੇ ਫਿਰਦੇ ਹੋ ਆਸੇ-ਪਾਸੇ ਵੀ ਅਸੀਂ ਫਲਾਨੀ ਜਾਂਚ ਕਰਦੇ, ਜਾਂਚ। ਇਹਨਾਂ ਗੱਲਾਂ ਤੋਂ ਬਾਅਦ ਆ ਜੇ ਲੋਕ ਜਾਣਦੇ ਆ। ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਮੁਲਜ਼ਮ ਹੈ ਉਹ ਕਿ ਉਹ ਕਿੱਥੇ ਇੰਟਰਵਿਊ ਕਰ ਰਿਹਾ, ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ, ਕੀ ਨਾਂ, ਸੁਖਦੇਵ ਸ਼ਾਇਦ ਨਾਂ ਸੀ ਉਹਦਾ, ਉਹਦੇ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ। ਉਹ ਤੁਹਾਡੇ ਸੂਤਰ ਤੁਹਾਨੂੰ ਦੱਸ ਦਿੰਦੇ ਆ। ਇੱਕ ਕੈਮਰੇ ਲਾ ਕੇ ਇੱਕ ਐਚ ਡੀ ਵੀਡੀਓ ਬਣ ਰਹੀ ਹੈ, ਉੱਥੇ ਇੰਟਰਵਿਊ ਹੋ ਰਹੀ ਹੈ, ਪੱਤਰਕਾਰ ਪਹੁੰਚ ਰਿਹਾ, ਉਹਦਾ ਪ੍ਰਬੰਧ ਕੀਤਾ ਗਿਆ, ਸੈੱਟ ਵਰਗਾ ਉਹਦਾ ਉੱਥੇ ਇੰਨਾ ਵਧੀਆ ਸੈੱਟ ਲਾਇਆ ਗਿਆ, ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ। ਕਿਉਂ ਝੂਠ ਬੋਲਦੇ ਹੋ? ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ, ਫੈਸਲੇ ਦੇ ਰਹੀ ਹੈ ਉਸ ਗੱਲ ਤੇ। ਭਾਈ ਦੱਸੋ, ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ, ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ 'ਚ, ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ। ਪਰ ਆਪਾਂ ਨੂੰ ਇਸ ਗੱਲ ਦੀ, ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ, ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਨਾਂ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਵੀ ਦੇਖੋ ਤਿੰਨ ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ, ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਮਨਾਇਆ ਉਦੋਂ ਵੀ। ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ। ਤੁਹਾਡੇ ਕੋਲੇ ਵੇਲਾ ਹੈ, ਤੁਹਾਡੇ ਕੋਲੇ ਸਮਝਣ ਦਾ ਵੇਲਾ ਹੈ। ਸੱਤਾ ਬਹੁਤਾ ਚਿਰ ਨਹੀਂ ਰਹਿੰਦੀ ਕਿਸੇ ਕੋਲੇ, ਪੰਜ ਸਾਲ ਇੱਥੋਂ ਵੱਡੇ ਵੱਡੇ ਹੋ ਹੋ ਕੇ ਤੁਰ ਗਏ। ਇਸ ਚੀਜ਼ ਦਾ ਹੰਕਾਰ ਨਾ ਕਰੋ, ਸੇਵਾ ਇਹਨਾਂ ਲੋਕਾਂ ਦੀ ਹੈ, ਇਹਨਾਂ ਨੂੰ ਸਿੱਧੇ ਰਾਹ ਪਾ ਦਿਓ, ਕਿਸੇ ਦੇ ਪੁੱਤ ਨਾ ਮਰਵਾਓ। ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ, ਦਿਨ ਕਿਵੇਂ ਲੰਘਦਾ ਹੈ। ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ, ਕਦੇ ਮੈਂ ਨਹੀਂ ਹੈ, ਮੇਰਾ ਹਾਲੇ ਕੋਈ ਮਨ ਨਹੀਂ, ਮੈਂ ਇਨਕਾਰ ਵੀ ਨਹੀਂ ਕਰਦਾ ਇਸ ਤਰ੍ਹਾਂ, ਮੈਂ ਕਦੇ ਨਹੀਂ ਕਿਹਾ ਮੈਂ ਰਾਜ ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਦਾਂ।
ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ, ਇਲੈਕਸ਼ਨ ਹੈਗਾ, ਦੇਸ਼ ਦੀ ਸਰਕਾਰ ਚੁਣੀ ਜਾਣੀ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁਭਦੀਪ ਵਾਲੇ ਮਾਮਲੇ 'ਚ ਜਵਾਬ ਲੈਣ?
ਮੈਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ, ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ, ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ, ਪੁੱਛਿਓ ਇਹਨਾਂ ਨੂੰ। ਮੇਰੇ ਕੋਲੇ ਮੈਂ ਦੋ ਚਾਰ ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ, ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ, ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ, ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ, ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ, ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਿਕਿਉਰਿਟੀ ਵਾਪਸ ਲਈ ਪਹਿਲੀ ਗੱਲ ਤਾਂ, ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ। ਇਹਨਾਂ ਕੀ ਤੁਸੀਂ ਆਪਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ? ਹੁਣ ਖੁੱਡੀਆਂ ਸਾਹਿਬ ਵੀ ਮੇਰੇ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਵੀ ਮਿਲਿਆ ਜਦੋਂ ਸੀਐਮ ਸਾਹਿਬ ਮਾਨਸਾ ਆਏ, ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ, ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਹੁਣ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਤਰੀਕ ਨੂੰ ਬੁਲਾ ਦਾਂਗੇ ਸੀਐਮ ਸਾਹਿਬ ਨੂੰ, ਤੁਸੀਂ ਧਰਨਾ ਦਿਓ। ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ, ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਿੱਦੇ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ।
ਉਹਦੇ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ, ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾਵੇ, ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾਵੇ। ਮੈਂ ਇੱਕ ਜ਼ਿੰਮੇਵਾਰ ਫੌਜੀ ਹਾਂ, ਮੈਂ ਡਿਸਪਲਿਨ 'ਚ ਰਹਿ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ, ਉਦੋਂ ਹੀ ਕਰ ਦਿੰਦਾ। ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆਹ ਕੈਬਨਿਟ ਸਾਹਿਬ ਤੋਂ, ਸੀਐਮ ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੇਰੀਆਂ ਇਹ ਗੱਲਾਂ ਜਾਇਜ਼ ਨੇ, ਜੇ ਜਾਇਜ਼ ਨੇ ਤਾਂ ਮੈਨੂੰ ਹਾਂ ਨਾ ਉੱਤਰ ਦਿਓ। ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲ ਤੱਕ। ਹੋ ਸਕਦਾ ਉਹਨੂੰ ਕਿਸੇ ਨੇ ਅੱਗੇ ਨਾ ਦਿੱਤਾ, ਪਰ ਮੈਨੂੰ ਐਂ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰ ਸਕਦਾ।
ਅੱਛਾ, ਇੱਕ
ਬਲਕੌਰ ਜੀ, ਅੱਜ ਦਾ ਅੱਜ ਦਾ ਸਵਾਲ, ਖੁਸ਼ੀ ਦਿੱਤੀ ਹੈ ਪਰਮਾਤਮਾ ਨੇ ਦੁਬਾਰਾ, ਸਿੱਧੂ ਮੂਸੇਵਾਲੇ ਦਾ ਗਾਣਾ ਕਦੋਂ ਲੋਕਾਂ ਦੇ ਸਪੁਰਦ ਹੋ ਰਿਹਾ? ਲੋਕ ਬੜੀ ਡਿਮਾਂਡ ਕਰ ਰਹੇ, ਕੋਈ ਨਵਾਂ ਗਾਣਾ ਰਿਲੀਜ਼ ਹੋ ਰਿਹਾ ਜਲਦੀ?
ਦੇਖੋ ਜੀ, ਅਸੀਂ ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿਹਨਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ, ਉਹ ਉਹ ਸਾਤੋਂ ਡੇਟਾ ਮੰਗ ਰਹੇ ਨੇ। ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ ਦਿੰਦੇ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਅਹ, ਸ਼ੁਭਦੀਪ
ਬੱਚੇ ਦਾ
ਨਾਮ ਕੀ ਰੱਖ ਰਹੇ ਹੋ ਜੀ?
ਸਿੰਘ ਇਹੀ ਰੱਖਿਆ ਜਾਊਗਾ ਨਾਮ?
ਨਾਮ, ਬੱਚੇ ਦਾ ਨਾਮ
ਬੱਚੇ ਦਾ ਨਾਂ ਸ਼ੁਭਦੀਪ ਜੀ,
ਸ਼ੁਭਦੀਪ
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ, ਠੀਕ ਹੈ,
ਠੀਕ ਹੈ ਜੀ, thank
ਠੀਕ ਹੈ,
ਬਿਲਕੁਲ ਸੇਮ ਉਹੀ ਸਭ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਧੰਨਵਾਦ, thank you.
ਠੀਕ ਹੈ।
S M O ਸਾਹਿਬ ਆਏ ਨੇ ਉਹ।
ਹਾਂਜੀ,
ਹਾਂ, ਚਲੋ।
ਮੈਂ ਉਹਦਾ ਜਵਾਬ ਦੇ ਦਿੱਤਾ ਜੀ ਰੋਟੀ ਦਾ। ਮੈਂ ਤਾਂ ਉਹਨੂੰ ਮੈਂ ਨਾਮ ਲੈ ਕੇ ਗਿਆ ਵੀ ਆਪਾਂ ਜੇ ਤੁਹਾਡੇ ਕੋਲ ਜਵਾਬ ਹੈਗਾ ਤਾਂ ਹਰੇਕ ਜਗ੍ਹਾ ਤੇ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ।
ਸਿੱਧੂ ਲੰਗਰ ਦੀ ਸੇਵਾ ਵੀ ਕਰਦਾ ਹੁੰਦਾ ਸੀ ਇੱਥੇ ਆ ਕੇ ਜੀ ਬਠਿੰਡਾ ਦੇ ਵਿੱਚ। ਉਹਨਾਂ ਨੇ ਕੈਂਸਰ ਟ੍ਰੇਨ ਜਿਹੜੀ ਬੀਕਾਨੇਰ ਜਾਂਦੀ ਹੈ, ਉਹਨਾਂ ਨੇ ਕਿਹਾ ਸੀ ਹਸਪੀਟਲ ਬਣਾਉਂਗਾ ਮੈਂ ਕੈਂਸਰ ਹਸਪੀਟਲ ਮਾਨਸਾ ਦੇ ਵਿੱਚ, ਬਹੁਤ ਜ਼ਿਆਦਾ ਮਾਲਵਾ ਬੈਲਟ ਦੇ ਵਿੱਚ।
ਬੇਟਾ, ਸਾਡੇ ਮਨ ਦੇ ਵਿੱਚ ਨਾ ਕਈ ਗੱਲਾਂ ਸੀਗੀਆਂ ਇਹ, ਔਰ ਇਸ ਮਨ 'ਤੇ ਸਾਡੇ ਮਨ 'ਚ ਹਾਲੇ ਵੀ ਵਿਚਾਰ ਹੈਗਾ, ਪਰ ਹੁਣ ਮਤਲਬ ਪਿਛਲੇ ਜਦੋਂ ਦਾ ਉਹ ਗਿਆ, ਸਾਡੀ ਮਾਨਸਿਕ ਹਾਲਤ, ਫਿਜ਼ੀਕਲ ਹਾਲਤ ਹੀ ਇੰਨੀ ਵੀਕ ਪੈ ਗਈ ਵੀ ਹਰੇਕ ਤਿੰਨ ਮਹੀਨੇ ਬਾਅਦ ਮੈਨੂੰ ਐਡਮਿਟ ਹੋਣਾ ਪੈਂਦਾ, ਕਦੇ ਸਟੰਟ ਪੈ ਗਏ, ਕਦੇ ਕੁਛ ਹੋ ਗਿਆ।
ਹਾਂਜੀ, ਹਾਂ ਜੀ ਜੀ
ਮੈਂ ਮੈਂ ਉਹਤੇ ਕੁਛ ਕਰ ਨਹੀਂ ਪਾਇਆ, ਪਰੰਤੂ ਪਰਮਾਤਮਾ ਤਾਕਤ ਦੇਵੇ, ਆਪਾਂ ਇਸ ਵਿਸ਼ੇ ਤੇ ਚੱਲਾਂਗੇ ਜ਼ਰੂਰ।
ਹੂੰ ਸੋਚ ਬਹੁਤ ਵੱਡੀ ਸੀ ਉਹਦੀ। ਹਾਂ ਹਾਂਜੀ, ਮੈਂ ਵੀ ਨਾਲ ਹੁੰਦਾ ਸੀ, ਰਾਤ ਨੂੰ ਅਸੀਂ ਜਾਂਦੇ ਸੀ, ਸਿੱਧੂ ਵੀ ਆਉਂਦਾ ਸੀ, ਸੁਖਪਾਲ ਵੀ ਹੁੰਦਾ ਸੀ, ਅਸੀਂ ਇਕੱਠੇ ਰਾਤ ਨੂੰ ਲੰਗਰ ਦੀ ਸੇਵਾ ਕਰਦਾ ਹੁੰਦਾ ਸੀ ਆ ਕੇ ਉਹਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੁਣ ਆਪਾਂ ਆਹ ਇਲੈਕਸ਼ਨ ਤੋਂ ਬਾਅਦ ਹੁਣ ਕੈਂਸਰ ਦਾ ਕੈਂਪ ਵੀ ਲਵਾਵਾਂਗੇ, ਫਿਰ ਲਵਾਵਾਂਗੇ, ਉਹ ਲੜੀ ਆਪਾਂ ਸ਼ੁਰੂ ਕਰਾਂਗੇ ਦੁਬਾਰੇ ਤੋਂ।
ਜੀ ਜੀ thank you. Kuldeep Singh Dhaliwal ji,
ਪਰੰਤੂ ਬਸ ਪਹਿਲਾਂ ਮੇਰੇ ਕੋਲੇ ਆ ਜਸਟਿਸ ਤੇ ਫਿਜ਼ੀਕਲ ਪ੍ਰੋਬਲਮਾਂ ਨੇ ਮੈਨੂੰ ਇੰਨਾ ਘੇਰ ਲਿਆ ਵੀ ਮੈਂ ਹਾਲੇ ਤੱਕ ਕੁਛ ਕਰ ਨਹੀਂ ਪਾਇਆ। ਮੈਨੂੰ ਅਫਸੋਸ ਇਸ ਗੱਲ ਦਾ। ਤੇ ਕੋਈ ਨਾ, ਪਰਮਾਤਮਾ ਦੇਵੇ ਤਾਕਤ, ਕਰੋ ਕਰਨੇ ਕਰਾਵੇ ਆਪੇ ਆਪ, ਇਹ ਤਾਂ ਮਾਲਕ ਨਹੀਂ ਕਰਨਾ।
thank you, thank you. ਤਾਂ ਬਿਲਕੁਲ ਸ਼ੁਭਦੀਪ ਸਿੱਧੂ ਨਾਮ ਰੱਖ ਦਿੱਤਾ ਗਿਆ ਪਿਤਾ ਬਲਕੌਰ ਨੇ। ਪਿਤਾ ਬਲਕੌਰ ਸਿੰਘ ਨੇ ਅੱਜ ਐਲਾਨ ਕੀਤਾ ਜਿਹੜਾ ਛੋਟੇ ਸਿੱਧੂ ਦਾ ਨਾਮ ਆ ਸ਼ੁਭਦੀਪ ਸਿੰਘ ਸਿੱਧੂ ਨਾਮ ਆ ਜਿਹੜਾ ਉਹ ਰੱਖਿਆ ਗਿਆ ਰਸਮੀ ਤੌਰ ਤੇ।
ਤਾਂ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਭਦੀਪ ਸਿੱਧੂ ਦੇ ਜਿਹੜੇ ਗਾਣੇ ਆ ਜਿਹੜੇ ਉਹ ਵੀ ਰਿਲੀਜ਼ ਕੀਤੇ ਜਾਣਗੇ ਜਲਦੀ ਹੀ। ਤੇ ਜਲਦੀ ਹੀ ਜੋ ਉਹਨਾਂ ਨੇ ਗੱਲ ਕਹੀ ਆ, ਮਾਨਸਾ ਬਠਿੰਡਾ ਜਦੋਂ ਆਉਂਦੇ ਸੀ, ਉਹ ਬਠਿੰਡਾ ਦੇ ਵਿੱਚ ਰੇਲਵੇ ਸਟੇਸ਼ਨ ਤੇ ਬੀਕਾਨੇਰ ਟ੍ਰੇਨ ਆ ਜਿਹੜੀ ਜਾਂਦੀ ਸੀ, ਕੈਂਸਰ ਟ੍ਰੇਨ ਕਿਹਾ ਜਾਂਦਾ ਸੀ, ਤਾਂ ਕਈ ਵਾਰੀ ਆ ਕੇ ਉਹ ਇੱਥੇ ਸੇਵਾ ਕਰਦੇ ਸੀ, ਜਿਹਦੇ ਵਿੱਚ Kuldeep Singh Dhaliwal world cancer care ਅਤੇ ਸੁਖਪਾਲ ਸਿੰਘ ਸਿੱਧੂ ਮੌਜੂਦਾ ਟੀਚਰ ਹੈ ਇੱਥੇ। ਤਾਂ ਅਸੀਂ ਕਈ ਵਾਰੀ ਰਾਤ ਨੂੰ ਜਾਂਦੇ, ਮੈਂ ਵੀ ਕਵਰਿੰਗ ਵਾਸਤੇ ਜਾਂਦਾ ਹੁੰਦਾ ਸੀ ਨਾਲ, ਤਾਂ ਰਾਤ ਨੂੰ ਉਹ ਸੇਵਾ ਕਰਦੇ ਲੰਗਰ ਦੀ, ਉਹ ਟ੍ਰੇਨ ਦੇ ਵਿੱਚ ਯਾਤਰੀਆਂ ਨੂੰ ਲੰਗਰ ਦਿੰਦੇ ਸੀ। ਤਾਂ ਕਈ ਜਿਹੜੇ ਭਿਖਾਰੀ ਬੇਸਹਾਰਾ ਲੋਕ ਆ ਜਿਹੜੇ ਸਟੇਸ਼ਨ ਤੇ ਪਏ ਹੁੰਦੇ ਸੀ, ਉਹਨਾਂ ਨੂੰ ਕੰਬਲ ਵੰਡਦੇ ਸੀ। ਤਾਂ ਜਲਦੀ ਇਹ ਸਵਾਲ ਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਥੋੜਾ ਸੈੱਟ ਹੋ ਜਾਈਏ, ਉਸ ਤੋਂ ਬਾਅਦ ਜੋ ਗੱਲ ਕਹੀ ਸੀ ਸਿੱਧੂ ਮੂਸੇਵਾਲੇ ਨੇ, ਕੈਂਸਰ ਹਸਪੀਟਲ ਆ ਜਿਹੜਾ ਮਾਨਸਾ ਦੇ ਵਿੱਚ ਬਣਾਇਆ ਜਾਵੇਗਾ, ਤਾਂ ਉਹ ਉਹਨਾਂ ਤੇ ਵੀ ਫੁੱਲ ਚੜਾਏ ਜਾਣਗੇ। ਆ ਸੈਟਿੰਗ ਹੋ ਕੇ ਸਾਰੀ ਉਹ ਵੀ ਸੋਚਿਆ ਜਾਊਗਾ। ਤਾਂ ਜੋ ਸਿੱਧੂ ਨੇ ਕਿਹਾ ਸੀ ਉਹ ਗੱਲਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਜੁੜੇ ਰਹੋ ਤੁਸੀਂ ਨੌ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ ਬਠਿੰਡਾ। ਤਾਂ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਉਹਦੇ ਸਿੱਧੂ ਨੂੰ ਚਾਹਣ ਵਾਲੇ ਪਹੁੰਚ ਰਹੇ ਆ। ਤਾਂ ਇਸ ਤੋਂ ਪਹਿਲਾਂ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਇਨਸਾਫ ਦੀ ਮੰਗ ਕੀਤੀ ਗਈ। ਅੱਜ ਵੀ ਪਰਿਵਾਰ ਆ ਜਿਹੜਾ ਉਹ ਸਰਕਾਰ ਕੰਨੀ ਤੇ ਕਦੋਂ ਸਿੱਧੂ ਦੇ ਕਾਤਲਾਂ ਨੂੰ ਸਜ਼ਾ ਮਿਲੂਗੀ, ਕਦੋਂ ਉਹ ਅੰਦਰ ਹੋਣਗੇ। ਬਠਿੰਡਾ ਦੇ ਪਾਵਰਸ ਰੋਡ ਤੇ ਹਸਪੀਟਲ ਜਿੰਦਲ ਹਸਪੀਟਲ ਦੇ ਵਿੱਚ ਆ, ਕਿਉਂਕਿ ਡਾਕਟਰ ਨੇ ਹਜੇ ਸਮਾਂ ਦਿੱਤਾ ਕਿ ਰਹਿਣਾ ਪਊਗਾ, ਕਿਉਂਕਿ ਪ੍ਰੋਪਰ ਹਜੇ ਜਿਹੜੀ ਬੱਚਾ ਜਿਹੜਾ ਡਾਕਟਰਾਂ ਦੀ ਰੇਖ ਦੇ ਦੇਖ ਰੇਖ ਦੇ ਵਿੱਚ ਰਹੂਗਾ। ਹੋਰ ਤਿੰਨ ਚਾਰ ਦਿਨ ਇੱਥੇ ਲੱਗ ਸਕਦੇ ਆ ਬਠਿੰਡਾ ਦੇ ਹਸਪੀਟਲ ਦੇ ਵਿੱਚ, ਜਿੰਦਲ ਹਸਪੀਟਲ। ਤਾਂ ਸਾਰੇ ਇਹੀ ਲੋਕ ਆ ਜਿਹੜੇ ਚਾਹਣ ਵਾਲੇ ਕਹਿੰਦੇ ਆ ਵੀ ਸਿੱਧੂ ਵਾਪਸ ਆ ਗਿਆ, ਇਸ ਦੁਨੀਆ ਤੇ ਵਾਪਸ ਆ ਗਿਆ, ਜੋ ਉਹਦੇ ਸੁਪਨੇ ਸੀ ਜੋ ਰਹਿੰਦੇ ਅਧੂਰੇ ਆ ਜਿਹੜੇ ਉਹ ਪੂਰੇ ਕਰੂਗਾ। ਤੇ ਜਲਦੀ ਹੀ ਉਹਦੇ ਗਾਣੇ ਆ ਜਿਹੜੇ ਰਿਲੀਜ਼ ਹੋਣਗੇ। ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ, ਬਹੁਤ ਵਧੀਆ ਸਰ, ਠੀਕ ਹੋ? ਤਾਂ ਵਾਕਈ ਦੇਖਣ ਵਾਲਾ ਸਿੱਧੂ ਨੂੰ ਕਿੰਨੀ ਦੂਰੋਂ ਦੂਰੋਂ ਲੋਕ ਆ ਜਿਹੜੇ ਪਹੁੰਚ ਰਹੇ ਆ, ਮਿਲਣ ਵਾਸਤੇ ਆ ਰਹੇ ਆ। ਵਾਕਈ ਸਿੱਧੂ ਦੇ ਵਿੱਚ ਦਮ ਸੀ, ਛੋਟੇ ਬੱਚਿਆਂ ਤੋਂ ਲੈ ਕੇ ਔਰਤਾਂ, ਬਜ਼ੁਰਗ ਤੱਕ ਉਹਨੂੰ ਮਿਲਣ, ਛੋਟੇ ਨੂੰ ਮਿਲਣ ਵਾਸਤੇ ਹਸਪੀਟਲ ਆ ਰਹੇ ਆ। ਤਾਂ ਜੁੜੇ ਰਹੋ ਤੁਸੀਂ ਨਾਓ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ ਬਠਿੰਡਾ।